ਉਹ ਜਿੱਦਾਂ ਕਿ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਪਕੌੜੇ ਵੇਚੋ, ਉਸ ਲੜਕੀ ਨੇ ਪਕੌੜੇ ਵੇਚਣ ਦਾ ਸਟਾਲ ਲਾ ਲਿਆ। ਲੇਕਿਨ ਗੱਲ ਇੱਥੇ ਨਹੀਂ ਕਿ ਸਾਡੇ ਪ੍ਰਧਾਨ ਜੀ ਦੀ ਕਹਿਣੀ ਤੇ ਕਥਨੀ 'ਚ ਫਰਕ ਬਹੁਤ ਆ। ਉਸ ਮਹਿਲਾ ਦੇ ਉੱਤੇ, ਉਹ ਰੀਤੂ ਦੇ ਉੱਤੇ 10 FIR ਜਿਹੜੀ ਆ ਸਰਕਾਰ ਕਰ ਚੁੱਕੀ ਹੈ। ਦਫ਼ਤਰਾਂ 'ਚ ਜਾ ਕੇ ਪਕੌੜਿਆਂ ਦਾ ਸਟਾਲ ਲਾ ਰਹੀ ਆ। ਕੱਲ੍ਹ ਉਹਨੇ ਸਾਡੇ ਕਾਂਗਰਸ ਭਵਨ ਦੇ ਨਵੀਂ ਦਿੱਲੀ, ਸਾਡਾ ਜਿਹੜਾ ਕਾਂਗਰਸ ਦਾ ਦਫ਼ਤਰ ਆ, ਉੱਥੇ ਪਕੌੜਿਆਂ ਦਾ ਸਟਾਲ ਲਾਇਆ, ਚਾਹ ਦਾ ਸਟਾਲ ਲਾਇਆ ਔਰ ਕਾਂਗਰਸ ਪਾਰਟੀ ਨੇ ਉਹਨੂੰ ਪੂਰਾ ਭਰੋਸਾ ਦਿੱਤਾ ਕਿ ਅਸੀਂ ਪੂਰੀ ਤੇਰੇ ਨਾਲ ਤਨਦੇਹੀ ਨਾਲ ਖੜੇ ਹੋਵਾਂਗੇ। ਸੋ ਇਹ ਸਰਕਾਰ ਜਦੋਂ ਆਈ ਸੀ, ਇਹਨਾਂ ਨੇ ਸਭ ਤੋਂ ਪਹਿਲਾਂ ਇਹ ਵਾਅਦਾ ਕੀਤਾ ਸੀਗਾ ਕਿ ਬੇਟੀ ਬਚਾਓ ਬੇਟੀ ਬਾਅਦ ਸਾਡੇ ਦੇਸ਼ ਦਾ ਮਾਣ ਜਿਹਨਾਂ ਨੂੰ ਅਸੀਂ ਕਹਿੰਦੇ ਆ, ਜਿਹੜੀਆਂ ਕੁੜੀਆਂ ਸਾਡੇ ਦੇਸ਼ ਲਈ ਮੈਡਲ ਜਿੱਤ ਕੇ ਲਿਆਈਆਂ, ਗੋਲਡ ਮੈਡਲ ਜਿੱਤੇ ਓਲੰਪਿਕ ਦੇ ਵਿੱਚ ਆਇਆ, ਔਰ ਉਹਨਾਂ ਲੜਕੀਆਂ ਨੂੰ ਬੁਰੀ ਤਰ੍ਹਾਂ ਪ੍ਰਧਾਨ ਮੰਤਰੀ ਦੇ ਕੋਲ ਉਹਨਾਂ ਨੂੰ ਮਿਲਣ ਦਾ ਜਾਂ ਉਹਨਾਂ ਦੇ ਬਾਰੇ ਇੱਕ ਵੀ ਗੱਲ ਕਹਿਣ ਦਾ ਸਮਾਂ। ਸੋ ਇਹ ਜਿਹੜੇ ਸਾਡੇ ਸੈਂਟਰਲ ਗਵਰਨਮੈਂਟ ਦਾ ਵਤੀਰਾ ਜਿਹੜਾ ਹੈ, ਉਹ ਮਹਿਲਾਵਾਂ ਦੇ ਪ੍ਰਤੀ ਹੈਗਾ ਆ। ਉਸ ਤੋਂ ਬਾਅਦ ਸਾਡੀ ਪੰਜਾਬ ਸਰਕਾਰ ਨੂੰ ਲੈ ਲਈਏ।
ਬੁਲਾਰਿਆਂ ਨੇ ਬੜੇ ਵਿਸਤਾਰ ਦੇ ਨਾਲ ਸਟੇਜ ਤੇ ਬੈਠੇ, ਮੈਂ ਇਹਨਾਂ ਦੇ ਨਾਂ ਲੈਣ ਤੋਂ ਪਹਿਲਾਂ ਫਤਿਹ ਬੁਲਾਉਣੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਬੈਠੇ ਮੇਰੇ ਨੌਜਵਾਨ ਆਗੂ ਨਵੀ ਜੀ, ਸਾਡੇ ਇੰਟਕ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਸੇਵਾ ਸਿੰਘ ਜੀ, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਵਿਨੋਦ ਰਾਏ ਜੀ ਔਰ
ਅੱਜ ਹੁਸ਼ਿਆਰਪੁਰ ਦੇ ਵਿੱਚ ਸਾਡੇ ਡਿਸਟ੍ਰਿਕਟ ਇੰਟਕ ਕੌਂਸਲ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਉਹਨਾਂ ਦੀ ਟੀਮ ਨੇ ਅੱਜ ਡਿਸਟ੍ਰਿਕਟ ਇੰਟਕ ਮਹਿਲਾ ਵਿੰਗ ਦਾ ਜਿਹੜਾ ਵਾ ਉਹ ਵਿਸਤਾਰ ਕੀਤਾ ਤੇ ਜਿਹਦੇ ਵਿੱਚ ਪੰਜਾਬ ਇੰਟਕ ਦੇ ਤਰਨਜੀਤ ਕੌਰ ਸੇਠੀ ਜੀ ਨੂੰ ਪੰਜਾਬ ਦੀ ਵਾਈਸ ਪ੍ਰਧਾਨ ਬਣਾ ਕੇ ਨਵਾਜਿਆ, ਜਿੱਥੇ ਮੈਂ ਉਹਨਾਂ ਨੂੰ ਵਧਾਈ ਦਿੰਦਾ, ਉੱਥੇ ਨਾਲ ਸਾਡੇ ਹਨੀ ਸ਼ਰਮਾ ਜੀ, ਇਹ ਛੋਟਾ ਨਾਂ ਉਸ ਤਰ੍ਹਾਂ ਦੇ ਮੇਰੇ ਖਿਆਲ ਆਸ਼ੀਸ਼ ਕੁਮਾਰ ਆ, ਜਿਹੜੇ ਪਹਿਲਾਂ ਯੂਥ ਦੇ ਪ੍ਰਧਾਨ ਸੀ, ਉਹਨਾਂ ਨੂੰ ਆਪਾਂ ਜਿਹੜਾ ਵਾ ਅਪਗ੍ਰੇਡ ਕਰਕੇ ਤੇ ਪੰਜਾਬ ਦਾ ਯੂਥ ਦਾ ਵਾਈਸ ਪ੍ਰਧਾਨ ਬਣਾਤਾ। ਬਹੁਤ ਸਾਰੀਆਂ ਨਿਯੁਕਤੀਆਂ ਜਿਹੜੀਆਂ ਵਾ ਉਹ ਮਹਿਲਾ ਦੀਆਂ ਤਰਨਜੀਤ ਸੇਠੀ ਜੀ ਦੇ ਮਾਧਿਅਮ ਦੇ ਰਾਹੀਂ ਔਰ ਜ਼ਿਲ੍ਹਾ ਪ੍ਰਧਾਨ ਜੀ ਨੇ ਆਪਣੀ ਟੀਮ ਦੇ ਰਾਹੀਂ ਜਿਹੜੀਆਂ ਦਿੱਤੀਆਂ। ਉੱਥੇ ਮੈਂ ਜਿੱਥੇ ਹੁਸ਼ਿਆਰਪੁਰ ਦੀ ਸਾਰੀ ਇੰਟਕ ਦੀ ਟੀਮ, ਇੰਟਕ ਦੇ ਵਰਕਰਾਂ ਨੂੰ ਜਿਹੜਾ ਵਾ ਉਹ ਵਧਾਈ ਦਿੰਦਾ। ਤੇ ਨਾਲ ਹੀ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਅੱਜ ਜੇ ਕਾਂਗਰਸ ਨੂੰ ਮੁੜ ਜਿਹੜਾ ਵਾ ਉਹ ਮਜ਼ਬੂਤ ਕੀਤਾ ਤੇ ਉਹ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਆਪੋਜੀਸ਼ਨ ਦੇ ਲੀਡਰ ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਜਿਨ੍ਹਾਂ ਨੇ ਅੱਜ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਇਕੱਲੇ ਜਿਸ ਤਰ੍ਹਾਂ ਚੋਣ ਲੜ ਰਹੀ ਆ, ਉਹਨਾਂ ਕਿਹਾ ਵੀ ਅਸੀਂ ਆਪ ਵਾਲਿਆਂ ਦੇ ਨਾਲ ਜਿਹੜਾ ਵਾ ਉਹ ਚੋਣ ਨਹੀਂ ਲੜਾਂਗੇ। ਬਾਕੀ ਜੋ ਵੀ ਦਿਸ਼ਾ ਨਿਰਦੇਸ਼ ਜਿਹੜਾ ਵਾ ਉਹ ਆਲ ਇੰਡੀਆ ਇੰਟਕ ਤੋਂ ਤੇ ਕਾਂਗਰਸ ਪਾਰਟੀ ਤੋਂ ਜੋ ਵੀ ਆਉਣ ਵਾਲੇ ਸਮੇਂ 'ਚ ਹੋਣਗੇ, ਉਹਨਾਂ ਨੂੰ ਇਨ ਬਿਨ ਲਾਗੂ ਕੀਤਾ ਜਾਊਗਾ, ਕਿਉਂਕਿ ਜਿਹੜੀ ਇੰਟਕ ਆ ਉਹਦੀ ਜਿਹੜੀ ਵਿਚਾਰਧਾਰਾ ਉਹ ਕਾਂਗਰਸ ਦੇ ਨਾਲ ਆ, ਸੋਚ ਕਾਂਗਰਸ ਦੇ ਨਾਲ ਆ, ਆਈਡੀਓਲੋਜੀ ਕਾਂਗਰਸ ਦੇ ਨਾਲ ਆ। ਪਰ ਨਾਲ ਇਹ ਵੀ ਆ ਕਿ ਇਹ ਇੱਕ ਮਜ਼ਦੂਰਾਂ ਦੀ ਤੇ ਮੁਲਾਜ਼ਮਾਂ ਦੀ ਤੇ ਦੱਬੇ ਕੁਚਲੇ ਗਰੀਬ ਲੋਕਾਂ ਦੀ ਜਿਹੜੀ ਆ ਉਹ ਜਮਾਤ ਆ ਔਰ ਹਮੇਸ਼ਾ ਹੀ ਇਹਨਾਂ ਨੇ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ ਜਿਹੜਾ ਵਾ ਉਹ ਸੰਘਰਸ਼ ਕੀਤਾ ਤੇ ਹਮੇਸ਼ਾ ਹੀ ਇਹ ਸੰਘਰਸ਼ ਜਿਹੜਾ ਉਹ ਕਰਦੇ ਰਹਿਣਗੇ।
ਸਰ, 24 ਦੇ ਇਲੈਕਸ਼ਨ ਬਿਲਕੁਲ ਨਜ਼ਦੀਕ ਆ, ਕਿੱਦਾਂ ਦੇਖਦੇ ਆ ਇਲੈਕਸ਼ਨ ਨੂੰ, ਕਿੰਨੀ ਕੁ ਤਿਆਰੀ ਆ ਆਪਣੀ?
ਵੇਖੋ ਇਸ ਤਰ੍ਹਾਂ ਕਰੀ ਤੁਹਾਨੂੰ ਪੰਜਾਬ ਦੇ ਵਿੱਚ, ਮੈਂ ਪਹਿਲਾਂ ਤੇ ਪੰਜਾਬ ਦੀ ਗੱਲ ਕਰੂੰਗਾ ਕਿ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਮਜ਼ਬੂਤ ਆ, ਉਹ 13 ਦੀਆਂ 13 ਸੀਟਾਂ ਜਿਹੜੀਆਂ ਵਾ ਉਹ ਜਿੱਤੂਗੀ, ਕਿਉਂਕਿ ਜਿਹੜੇ ਸਾਡੇ ਦੋ ਸੂਝਵਾਨ ਲੀਡਰ ਆ, ਆਪਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸਾਡੇ ਪ੍ਰਭਾਰੀ ਦਰਵਿੰਦਰ ਯਾਦਵ ਜੀ ਜਿਹੜੇ ਆ ਉਹ ਦਿਨ ਰਾਤ ਤੁਸੀਂ ਵੇਖੋ ਵੀ ਜਿੱਥੇ ਵੀ ਕਿਸੇ ਗਰੀਬ ਦੇ ਨਾਲ ਧੱਕਾ ਹੁੰਦਾ, ਜਿੱਥੇ ਵੀ ਕਿਸੇ ਮਜ਼ਦੂਰ ਦੇ ਨਾਲ ਜਾਂ ਕਿਸੇ ਵੀ ਕਿਸਾਨ ਦੇ ਨਾਲ ਜਿਹੜਾ ਵਾ ਉਹ ਧੱਕਾ ਹੁੰਦਾ, ਉਹ ਕਿਸਾਨੀ ਨਾਲ ਵੀ ਖੜੇ ਆ ਔਰ ਉਹਨਾਂ ਨੇ ਬਹੁਤ ਜਿਹੜਾ ਵਾ ਉਹ ਵਰਕ ਕੰਮ ਕੀਤਾ ਔਰ ਕਾਂਗਰਸ ਨੂੰ ਮਜ਼ਬੂਤ ਕੀਤਾ। ਔਰ ਕਾਂਗਰਸ ਦਾ ਅੱਜ ਜਿਹੜਾ ਵਰਕਰ ਆ, ਅੱਜ ਤੁਸੀਂ ਇੱਥੇ ਹੀ ਵੇਖ ਲਓ ਕਿ ਕਾਂਗਰਸ ਦਾ ਵਰਕਰ ਜਿਹੜਾ ਵਾ ਉਹ ਬਹੁਤ ਜਿਹੜਾ ਉਤਸ਼ਾਹਤ ਨਜ਼ਰ ਆ ਰਿਹਾ ਔਰ 24 ਦੇ ਵਿੱਚ ਜਿਹੜਾ ਵਾ ਉਹ ਮੋਦੀ ਸਾਹਿਬ ਨੂੰ ਚੱਲਦਾ ਕਰਨਗੇ। ਔਰ ਨਾਲ ਮੈਂ ਇਹ ਕਹੂੰਗਾ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਤਖਤ ਤੇ ਬਿਠਾਉਂਦੇ ਨੇ, ਉਹਨਾਂ ਨੂੰ ਫਿਰ ਜੇ ਨਹੀਂ ਕਰਦੇ ਤੇ ਉਹਨਾਂ ਨੂੰ ਫਿਰ ਫਰਸ਼ ਤੇ ਵੀ ਬਿਠਾਉਂਦੇ ਆ। ਤੇ ਮੇਰਾ ਖਿਆਲ ਆ ਕਿ ਮੋਦੀ ਸਾਹਿਬ ਨੂੰ ਜ਼ਰੂਰ ਚੱਲਦਾ ਕਰਨਗੇ, ਕਿਉਂਕਿ ਜੇ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਤੇ ਫਿਰ ਸਾਨੂੰ ਕਾਂਗਰਸ, ਜਿਹੜੀ ਕਿ ਸੈਕੂਲਰ ਸੋਚ ਵਾਲੀ ਪਾਰਟੀ ਆ, ਜਿਹਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਵਾ ਉਹ ਜਿਨ੍ਹਾਂ ਦਾ ਗੱਠ ਜੋੜ ਆ ਔਰ ਉਹ ਸੰਵਿਧਾਨ ਨੂੰ ਬਚਾਉਣ ਵਾਸਤੇ ਜਿਹੜੀ ਆ ਉਹ ਲੜਾਈ ਲੜ ਰਹੇ ਆ ਤੇ ਲੜਦੇ ਰਹਿਣਗੇ ਔਰ ਕਾਂਗਰਸ ਸਰਕਾਰ ਬਣਾਊਗੀ।
ਧੰਨਵਾਦ।